ਸਰ, ਬਰਸਾਤ ਬਹੁਤ ਹੋਈ ਹੈ, ਸਾਰੇ ਚੋਅ ਚੜ੍ਹੇ ਪਏ, ਕੀ ਕਹਿਣਾ ਚਾਹੁੰਦੇ ਪਬਲਿਕ ਨੂੰ?
ਗੱਲ ਹੈ ਜੀ, ਪਬਲਿਕ ਨੂੰ ਜਿੱਥੇ ਕਾਫੀ ਜ਼ਿਆਦਾ ਚੋਅ 'ਚ ਪਾਣੀ ਆਉਂਦਾ ਹੈਗਾ, ਇਹ ਚਾਰ ਸਾਈਡ ਦੇ ਉੱਤੇ ਹਰੀਆਂ ਬੇਲਾਂ ਵਾਲਾ ਜਿਹੜਾ ਗੁਰਦੁਆਰਾ ਸਾਹਿਬ ਹੈਗਾ, ਉੱਥੇ ਵੀ ਸੜਕ ਜਿਹੜੀ ਹੈ ਜ਼ਿਆਦਾ ਕਾਫੀ ਪਾਣੀ ਹੈ, ਉੱਥੇ ਟ੍ਰੈਫਿਕ ਦੀ ਬਹੁਤ ਸਮੱਸਿਆ ਆਈ ਹੈ। ਇਸ ਤੋਂ ਬਾਅਦ ਜਿਹੜਾ ਸਰਵਾਨੰਦ ਕਾਲਜ ਹੈਗਾ, ਉੱਥੇ ਅਸੀਂ ਗਏ ਹਾਂ, ਉੱਥੇ ਜਾ ਕੇ ਇਹਨੂੰ ਯਾਨੀ ਕਿ ਟ੍ਰੈਫਿਕ ਨੂੰ ਅਸੀਂ ਚਾਲੂ ਕਰਾਇਆ। ਉੱਥੇ ਕਾਫੀ 5-5, 6-6 ਫੁੱਟ ਤੱਕ ਮਤਲਬ ਕਿਸੇ ਜਗ੍ਹਾ ਦੇ ਉੱਤੇ ਚੋਅ ਦੇ ਵਿੱਚ ਪਾਣੀ ਆ ਗਿਆ ਸੀਗਾ ਤੇ ਹੁਣ ਉੱਥੇ ਅਸੀਂ ਟ੍ਰੈਫਿਕ ਨੂੰ ਬਲਾਕ ਕਰਾਇਆ ਦੋਨਾਂ ਸਾਈਡ ਦੇ ਉੱਤੇ।
ਸਰ, ਤੁਸੀਂ ਦੇਖਿਆ ਕਿ ਨੰਗੇ ਪੈਰ ਹੀ ਹੈਗੇ ਜੀ?
ਹਾਂ।
ਇਹਦੇ ਬਾਰੇ ਕੀ ਕਹਿਣਾ ਜੀ?
ਇਹਦੇ ਬਾਰੇ ਇਹ ਕਹਿਣਾ ਚਾਹੁੰਦੇ ਆ ਵੀ ਜਦੋਂ ਵੀ ਗੱਡੀਆਂ ਫਸਦੀਆਂ ਹੈਗੀਆਂ ਜਾਂ ਕੋਈ ਬੱਚਾ, ਬਜ਼ੁਰਗ ਜਾਂ ਕੋਈ ਮੈਡੀਸਨ ਲੈਣ ਵਾਲਾ ਜਾਂ ਕੋਈ ਇਹੋ ਜਿਹੀ ਕੇਸ ਕੋਈ ਆਉਂਦਾ ਤੇ ਅਸੀਂ ਖੁਦ ਆਪਣੀ ਟੀਮ ਦੇ ਨਾਲ ਉਹਨੂੰ ਗੱਡੀ ਨੂੰ ਜਿਹੜਾ ਬੰਦ ਹੋ ਜਾਵੇ ਤੇ ਪਾਣੀ ਦੇ ਵਿੱਚ ਵੜ ਕੇ ਉਹਨੂੰ ਕੱਢਦੇ ਹਾਂ ਅਸੀਂ।
ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਆ?
ਪਬਲਿਕ ਨੂੰ ਕਹਿਣਾ ਚਾਹੁੰਦੇ ਆ ਕਿ ਫਿਲਹਾਲ ਇਹ ਸਟਾਪ ਕੀਤੀ ਜਾਵੇ, ਬਾਹਰ ਨਾ ਆਇਆ ਜਾਵੇ ਅਜੇ ਫਿਲਹਾਲ। 2-3 ਘੰਟੇ ਬਾਅਦ ਪਾਣੀ ਜਦੋਂ ਨਾਰਮਲ ਹੁੰਦਾ, ਫਿਰ ਇਹ ਆਪਣਾ ਜਿਹੜਾ ਹੈਗਾ ਜਨਜੀਵਨ ਜਿਹੜਾ ਉਹ ਸ਼ੁਰੂ ਕਰਨਾ।